ਨਿਭਾਉਣੀ ਪਈ ਹੈ, ਇਸੇ ਕਰਕੇ ਕਮਾਲਪੁਰੇ ਹਾਜ਼ਰੀ ਲਵਾਉਣੀ ਪਈ ਹੈ। ਆਹ ਬੁਲਟ ਇਸ ਵੇਲੇ ਪਹਿਲਾ ਨੰਬਰ ਲੈ ਕੇ ਵਾਪਸ ਹੈ ਮੇਰੇ ਵੀਰੋ। ਅਗਲੀ ਰੇਡ ਬੂਰੀਏ ਦੀ, ਬੂਟੇ ਬਾਈ ਕਰਨੀ ਗੱਲ ਯਾਰ।
ਬੂਰੀਆ ਕਹਿੰਦੇ ਸੀਸਰ ਵਾਲਾ ਕਬੱਡੀ ਪਾ ਰਿਹਾ ਹੈ। ਕਹਿੰਦਾ ਜਿੰਨੇ ਵਾਰ ਮੈਂ ਕਮਾਲਪੁਰੇ ਵਿੱਚ ਖੇਡਿਆ ਤੇ ਗੱਲਾਂ ਵੱਖਰੀਆਂ ਕੀਤੀਆਂ ਮੇਰੇ ਮਿੱਤਰੋ, ਅੱਜ ਵੀ ਗੱਲਾਂ ਵੱਖਰੀਆਂ ਹੋਣੀਆਂ। ਬਾਬਾ ਜੀ ਦਾ ਧੰਨਵਾਦ ਆ, ਗੱਬਰ ਸੌਣ ਜੀ ਦਾ, ਉਧਰ ਕਹਿੰਦੇ ਪਿਓਰ ਪੰਜਾਬ ਵਾਲੇ ਵੀਰ ਦਾ ਤੇ ਨਾਲ ਸਪੋਰਟਸ 13 13 ਦਾ ਇਕਬਾਲ ਗਾਲਬ ਜੀ ਦਾ ਸਤਿਕਾਰ ਕਰਾਂਗੇ। ਔਰ ਵੱਡਾ ਮੇਲਾ, ਫਾਈਨਲ ਦੀ ਖੇਡ ਖੇਡੀ ਜਾ ਰਹੀ ਹੈ। ਨਵੇਂ ਟਰੈਕਟਰ, ਉਧਰ ਚੋਹਲਾ ਸਾਹਿਬ ਦਾ ਅਰਸ਼, ਮਾਝੇ ਦਾ ਮਝੈਲ ਤੇ ਸੀਸਰ, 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 ਸੀਸਰ।
ਲਓ ਹਰਿਆਣੇ ਵਾਲਾ ਬੂਰੀਆ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਅਗਲੀ ਰੇਡ ਸ਼ਹਿਜ਼ਾਦ ਪਾਉਣ ਦੇ ਲਈ ਵਧ ਰਿਹਾ ਹੈ। ਸ਼ਾਜੀ ਨਾਮ ਹੈ, ਦੁਨੀਆ ਦੇ ਵਿੱਚ ਚਰਚਾ ਹੈ। ਗੁਰਵਿੰਦਰ ਘਾਂਗੇ ਦੇ ਦੋ ਜੱਫੇ, ਸੁਰਿੰਦਰ ਮਾਣਕ, ਸੱਤਾ ਮਠੱਡਾ ਤੇ ਬਿਲਗੇ ਵਾਲੇ ਲਾਲੇ ਵੱਲੋਂ 51,000 ਦਾ ਐਲਾਨ ਹੈ। ਸ਼ੀਲੂ ਹਰਿਆਣੇ ਦਾ, ਕੀਪਾ, ਨੇਲਾ, ਆਹ ਚਾਰੇ ਜਾਫੀਆਂ ਵਿੱਚੋਂ ਘਾਂਗੇ ਵਾਲਾ ਤੇ ਸ਼ਾਜੀ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਆਓ ਜ਼ਖਮੀ ਸ਼ੇਰ, ਨੰਬਰ ਸ਼ਾਜੀ ਦਾ।
ਆ ਮੱਲ ਦੀ ਰੇਡ ਤੇ ਕਹਿੰਦੇ ਤਾੜਾ ਵੱਜਣਾ ਮੇਰੇ ਮਿੱਤਰੋ ਇਸੇ ਇਲਾਕੇ ਦਾ। ਅੱਜ ਕਈ ਚਿੱਤਵੇ ਸੋਚਦੇ ਆ ਵੀ ਨਾਥ, ਛੋਟਾ ਨਾਥ, ਸ਼ਿਕਦੌਲਤ ਵਾਲੇ ਕਾਕੇ ਦਾ ਚੇਲਾ ਕਬੱਡੀ ਪਾ ਕੇ ਟਰੈਕਟਰ ਜਿੱਤ ਜੇ ਮੇਰੇ ਮਿੱਤਰੋ, ਗੱਲਾਂ ਟਿਕਾਣੇ ਲੱਗ ਜਾਣੀਆਂ ਮੇਰੇ ਵੀਰੋ। ਏ ਸ਼ਕਰਪੁਰ, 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 ਕਾਕਾ ਸ਼ਕਰਪੁਰੀਆ ਤੇ ਨਾਥ ਮੇਰੇ ਮਿੱਤਰੋ, ਆਓ ਬਹਿ ਜਾ ਬਹਿ ਜਾ ਕਰਵਾਉਂਦਾ ਹੋਇਆ ਖੇਡ ਮੈਦਾਨ ਵਿੱਚ। ਇਧਰ ਚੇਤਾ ਚਿੱਟੀ ਵਾਲਾ ਚਿੱਤਪਾਲ ਸਾਹਮਣੇ ਕਬੱਡੀ ਪਾ ਰਿਹਾ। ਉਧਰ ਘਾਂਗੇ ਵਾਲੇ ਗੁਰਵਿੰਦਰ ਦੇ ਕਹਿੰਦੇ ਗੱਲ ਜੱਫਿਆਂ ਦੇ 10-10 ਹਜ਼ਾਰ ਦੀ ਗੱਲ ਹੋਈ ਹੈ। ਲੋਪੋ ਸਾਹਿਬ, ਕਰਿਓ ਗੱਲ।
ਲਓ ਚਿੱਤਪਾਲ ਚਿੱਟੀ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਥੋੜੀ ਰਿਪੀਟ ਬਾਬਾ ਇਹਦੀ ਘੱਟ ਕਰ ਰਹੇ। ਆਓ ਸਾਹਮਣੇ ਪਈ ਹੋਈ ਰੇਡ, ਗੁਰਵਿੰਦਰ ਸ਼ੀਲੂ, ਐਨ ਬੱਲੇ ਬੱਲੇ ਹੋਈ ਪਈ ਹੈ। ਹਰਿਆਣੇ ਕਾ ਛੋਰਾ, ਪਰ ਸਾਹਮਣੇ ਚਿੱਤਪਾਲ ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਅਗਲੀ ਰੇਡ ਗਗਨ ਜੋਗੇ ਵਾਲੀਆ ਪਾ ਰਿਹਾ ਹੈ।
ਗਗਨ ਜੋਗੇ ਵਾਲੀਆ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਧਰ ਮੁਕਾਬਲਾ ਸਿਰੇ ਦਾ ਹੈ। ਟਰੈਕਟਰ ਹਾਲੈਂਡ ਨਵੇਂ ਦਿੱਤੇ ਜਾਣੇ ਆ। ਗੱਲ ਸਮੇਂ ਦੀ ਆ ਮੇਰੇ ਮਿੱਤਰੋ। ਜੋਗੇ ਵਾਲੀਆ ਗਗਨ, ਦੋਵੇਂ ਪਾਸੇ ਕੋਈ ਜਾਫੀ ਤਿੰਨ ਤਿੰਨ ਜੱਫੇ ਲਾਵੇ, 10-10 ਹਜ਼ਾਰ। ਫਰਿਆਦ ਗਗਨ ਫਰਿਆਦ, ਦੋ ਵੱਡੇ ਮੱਲਾਂ ਦੇ ਦਰਮਿਆਨ ਟੱਕਰ ਕਮਾਲਪੁਰੇ ਵਿੱਚ ਮੇਰੇ ਮਿੱਤਰੋ, ਟੱਕਰ ਕਮਾਲ ਪੁਰਾ, ਪੁਰਾ।
ਜੋਗੇ ਵਾਲੀਆ। ਗਗਨ ਜੋਗੇ ਵਾਲੀ ਲਈ 21,000 ਦਾ ਸਪੈਸ਼ਲ ਪ੍ਰਾਈਜ਼ ਸੁਰਿੰਦਰ ਮਾਣਕ ਤੇ ਲਾਲੇ ਬਿਲਗੇ ਵੱਲੋਂ ਹੈ। ਹੀਰਥਪੁਰ ਸਾਊਥ ਹਾਲ ਕਬੱਡੀ ਕਲੱਬ ਵਾਲਿਆਂ ਵੱਲੋਂ ਕਹਿੰਦੇ 21,000 ਦਾ ਸਪੈਸ਼ਲ ਪ੍ਰਾਈਜ਼ ਹੈ ਮੇਰੇ ਵੀਰੋ। ਐਨ ਸਿਰਾ ਲੱਗਿਆ ਪਿਆ ਹੈ। ਵਧੀਆ ਕਬੱਡੀ ਹੋ ਰਹੀ ਹੈ। ਬਾਬਾ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਸਿਰੇ ਦਾ ਸੁਪਰ ਫਾਈਨਲ, ਸਾਰੀ ਪ੍ਰਬੰਧਕ ਕਮੇਟੀ ਦਾ, ਕਮਾਲਪੁਰੇ ਨਗਰ ਦਾ, ਇਲਾਕੇ ਦਾ।
NRI ਭਰਾਵਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵੱਡੀ ਮਿਹਨਤ ਕੀਤੀ। ਆਓ ਸਾਹਮਣੇ ਦੁੱਗ ਦੁੱਗ ਆ ਗਿਆ ਹੈ।
ਆਓ ਕਹਿੰਦੇ ਦੁੱਗ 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 ਦੁੱਗ। ਆ ਹੋਣੀ ਐ, ਆ ਹੋਣੀ ਐ, ਹਟੋ ਪਾਸੇ। ਗੁਰਵਿੰਦਰ ਘਾਂਗਾ।
ਕਾਂਗੇ ਵਾਲਾ,
ਕਾਂਗੇ ਵਾਲਾ,
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ,
ਕਾਂਗੇ ਵਾਲਾ, ਜਾਫੀਆ ਕੜਾਂਗੇ ਵਾਲਾ। ਸਿਰਾ ਸਿਰਾ ਓਏ ਸੋਹਣਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ।
ਹੋਲਡ ਨੰਬਰ ਹੈ, ਹੋਲਡ ਕਲੀਅਰ ਕਰ ਲਿਓ ਜੀ। ਇੱਕ ਸਾਡਾ ਵੀਰ ਬਿੱਲੇ, ਪਹਿਲਾਂ ਹੀ ਕਲੀਅਰ ਕਰ ਲਓ, ਬਾਅਦ ਦੇ ਵਿੱਚ ਕੋਈ ਰੌਲਾ ਨਾ ਪੈ ਜਾਵੇ, ਬੇਨਤੀ ਹੈ। ਲਓ ਸਾਹਮਣੇ ਬੂਰੀਆ, ਬੂਰੀ ਅਗਲੀ ਕਬੱਡੀ ਪਾਉਣ ਦੇ ਲਈ ਬੂਟੇ ਬਾਈ ਵੱਧ ਰਿਹਾ। ਅਰਸ਼, ਕਾਕਾ, ਫਰਿਆਦ, ਮਲੂਕ, ਐਨ ਚਾਰੇ ਜਾਫੀ ਤਿਆਰ ਨੇ। ਹੁਣ ਕੌਣ ਜੱਫਾ ਲਾਗੇ ਬੱਲੇ ਬੱਲੇ ਕਰਵਾਵੇਗਾ? ਕਲਗੀਧਰ ਖੇਡ ਮੇਲਾ ਹੈ, ਕਮਾਲਪੁਰੇ ਦੀ ਧਰਤੀ ਹੈ। ਆਹ ਬੂਰੀਆ ਸ਼ੀਸ਼ਰ ਵਾਲਾ ਤਗੜਾ ਨੰਬਰ ਜੋੜਦਾ ਹੈ। ਸ਼ਹਿਜ਼ਾਦ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ।
ਲਓ ਖੇਡ ਕਬੱਡੀ ਦਾ ਸ਼ਹਿਜ਼ਾਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਵਿੱਚ। ਉਧਰ ਸ਼ੀਲੂ ਤਿਆਰੀ ਦੇ ਵਿੱਚ ਹੈ, ਉਧਰ ਗੁਰਵਿੰਦਰ ਘਾਂਗੇ ਵਾਲਾ ਤਿਆਰੀ ਦੇ ਵਿੱਚ ਹੈ। ਕਮਾਲਪੁਰੇ ਦਾ ਕਹਿੰਦੇ ਸੁਪਰ ਫਾਈਨਲ, ਨੱਕੋ ਨੱਕ ਭਰਿਆ ਖੇਡ ਸਟੇਡੀਅਮ ਹੈ, ਦੁਨੀਆ ਕਹਿੰਦੇ ਖੁੱਬੀ ਪਈ ਹੈ। ਉਧਰ ਲਾਈਵ ਦੇ ਉੱਪਰ ਜਿਹੜੇ ਵੀਰਾਂ ਦੀ ਗਿਣਤੀ ਵੀ ਵੱਡੀ ਹੋ ਚੁੱਕੀ ਹੈ। ਸ਼ਹਿਜ਼ਾਦ, ਸ਼ਹਿਜ਼ਾਦ, ਉਧਰ ਸ਼ਹਿਜ਼ਾਦ ਤੇ ਆਹ ਵੇਖੋ ਮੇਰੇ ਮਿੱਤਰੋ ਨੰਬਰ।
ਸ਼ਾਜੀ ਦੀ ਉਂਗਲੀ ਖੜੀ ਹੈ ਮੇਰੇ ਵੀਰੋ, ਸ਼ਾਜੀ ਦੀ ਉਂਗਲੀ ਖੜੀ ਹੈ। ਆਹ ਨੌਜਵਾਨ ਨਾਥ ਕਬੱਡੀ ਪਾ ਰਿਹਾ ਹੈ।
5000 ਰੁਪਇਆ ਮਾਨਾ ਰੂਮੀ ਜੀ ਕਹਿੰਦੇ ਆਪਾਂ ਸ਼ਹਿਜ਼ਾਦ ਨੂੰ ਦੇਣਾ ਹੈ। ਮਾਨਾ ਰੂਮੀ ਜੀ ਸਾਡੇ ਵੀਰ, ਗੱਲਾਂ ਵੱਡੀਆਂ ਨੇ, ਕਿੰਨੇ ਨੇ ਕੋਈ ਨਹੀਂ ਬਾਈ, ਦੱਸ ਜਾ ਜਰਾ ਵੱਡਿਆ ਵੀਰਾ। ਇਧਰ ਨਾਥ, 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 ਨਾਥ ਹੋਈ ਪਈ ਹੈ ਅੱਜ ਦੇ ਮੇਲੇ ਤੇ 2000। ਉਧਰ ਨਾਥ ਦੀ ਟੱਕਰ ਕਹਿੰਦੇ ਡੀਟੀਓ ਦੇ ਨਾਲ, ਚੋਲਾ ਸਾਹਿਬ ਦਾ ਅਰਸ਼ ਮੂਹਰੇ। ਮੇਲਾ ਗੂੰਜੂ, ਮੇਲਾ ਗੂੰਜੂ, ਮੇਲਾ ਗੂੰਜੂ, ਮੇਲਾ ਗੂੰਜੂ, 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 ਮੇਲਾ ਗੂੰਜ ਪਿਆ, ਮੇਲਾ ਗੂੰਜ ਪਿਆ।
ਉਹ ਚੋਲੇ ਵਾਲਾ ਜੱਫਾ ਵਧੀਆ ਲੱਗਿਆ ਕਿ ਨਹੀਂ ਕਮਾਲਪੁਰ ਵਾਲੇ?
ਓ ਸਿਰਾ ਲਾ ਗਿਆ ਬਾਪੂ ਕਪੂਰ ਸਿੰਘ ਦਾ ਪੋਤਾ। ਆਹ ਸਿਰਾ ਲਾ ਗਿਆ ਮੇਰੇ ਵੀਰੋ, ਸਿਰਾ ਲੱਗਿਆ ਪਿਆ ਚੇਤਾ ਚਿੱਟੀ ਵਾਲਾ। ਉਧਰ ਕਹਿੰਦੇ ਨੌਜਵਾਨ ਘਾਂਗੇ ਵਾਲਾ ਗੁਰਵਿੰਦਰ। ਹਾਂ,
ਨੰਬਰ ਚਿੱਤਪਾਲ ਦੇ ਹਿੱਸੇ ਜਾ ਜੁੜਿਆ ਹੈ। ਬੂਰੀਏ ਦੀ ਰੇਡ, ਸੁੱਖੀ ਬੈਂਸ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ।
ਪ੍ਰਦੀਪ ਹਾਂਸਰਾ ਜੀ ਸਾਡੇ ਲੱਕੀ ਸਮਰਾ ਤੇ ਦੀਪਾ ਸਾਡਾ ਵੀ ਜੀਤਾ ਹੰਸਰਾ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹ ਮੈਚ ਬਾਹਲਾ ਸਿਰੇ ਦਾ, ਮੈਚ ਬਾਹਲਾ ਸਿਰੇ ਦਾ ਮੇਰੇ ਮਿੱਤਰੋ, ਇਹ ਚੋਟੀ ਦੇ ਮੱਲ ਹੈ। ਆਓ ਸਾਹਮਣੇ ਕਹਿੰਦੇ ਫਰਿਆਦ, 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 ਇਹ ਵੀ ਰੇਡਰਾਂ ਦੇ ਭਜਾ ਭਜਾ ਲੱਕ ਫੜਦਾ ਹੈ।
ਇਹ ਬੋਰੀ ਹੈ, ਕਿੱਥੇ ਰੁਕਦਾ ਆਉਂਦਾ ਬੁੱਕਦਾ। ਸਾਹਮਣੇ ਬੁਲਟ ਆ ਗਿਆ ਮੇਰੇ ਵੀਰੋ, ਬੁਲਟ ਖੀਰਾਂ ਵਾਲੀ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਹੈ। ਗੁਰਵਿੰਦਰ ਹੈ, ਨਾਲ ਵੇਖਦਾ ਵੀ ਨਹਿਲ ਹੈ, ਨਾਲ ਕੀਪਾ ਤੇ ਸ਼ੀਲੂ। ਐਨ jogewala ਦੀ ਟੀਮ ਵੱਡੇ ਪੱਧਰ ਤੇ ਬਣੀ ਹੋਈ। ਸ਼ੀਲੂ ਤੇ ਗੁਰਵਿੰਦਰ ਖੇਡ ਰਹੇ ਹੈ। ਸਾਹਮਣੇ ਬੁਲਟ ਦੀ ਰੇਡ ਪੈ ਰਹੀ ਹੈ। ਬੁਲਟ ਖੀਰਾਂ ਵਾਲੀ ਹੈ, ਬੁਲਟ ਉੱਚੇ ਵੇਟ ਵਾਲਾ ਹੈ। ਬੁਲਟ ਕਹਿੰਦੇ ਇਸ ਵੇਲੇ ਬੁਲਟ ਧੁੰਮਾ ਪਾਈ ਫਿਰਦਾ ਹੈ, ਬੁਲਟ ਧੁੰਮਾ ਪਾਈ ਫਿਰਦਾ।
ਛਾਇਆ ਪਿਆ।
ਜੋਗੇ ਵਾਲੀਆ ਗਗਨ ਆ ਗਿਆ।
ਆਓ ਜੋਗੇ ਵਾਲੀਆ ਗਗਨ ਆ ਗਿਆ, ਬੁਲਟ ਧੁੰਮਾ ਪਾਈ ਫਿਰਦਾ ਹੈ। ਤੇ ਅੱਜ ਬੁਲਟ ਟਰੈਕਟਰ ਜਿੱਤ ਗਿਆ, ਫਿਰ ਪੇਜਾਂ ਵਾਲਿਆਂ ਨੇ ਕੱਟ ਕੱਟ ਕੇ ਪਾ ਦੇਣਾ ਵੀ ਜੇਠੂਕੇ ਦੇ ਮੇਲੇ ਦਾ ਬੈਸਟ। ਤੇ ਗੱਲ ਗੁੱਜਰਾਂ ਪਿੰਡ ਦੀ ਹੋਈ ਹੈ। ਇਸੇ ਤਰ੍ਹਾਂ ਕਹਿੰਦੇ ਅੱਜ ਕਮਾਲਪੁਰੇ ਵਿੱਚ ਟਰੈਕਟਰ ਆ, ਪਰ ਸਮਾਂ ਹੈ ਮੇਰੇ ਮਿੱਤਰੋ। ਔਰ ਸ਼ੀਲੂ ਨੇ ਵੀ ਕਹਿੰਦੇ ਟਰੈਕਟਰਾਂ ਦੀਆਂ ਲਾਈਨਾਂ ਲਾਈਆਂ ਹੋਈਆਂ। ਉਧਰ ਕੌਣ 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 ਕੌਣ? ਇਧਰਲੇ ਬੰਨੇ ਮੁਕਾਬਲਾ ਫਰਿਆਦ ਦੇ ਨਾਲ ਹੈ, ਫਰਿਆਦ ਤੇ ਜੋਗੇ ਵਾਲੀਆ ਗਗਨ।
ਜਸਮਾਨੀ ਚੁੰਬਕ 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 ਚੁੰਬੜ ਗਿਆ,
ਚੁੰਬਕ ਚੰਬੜ ਗਿਆ, ਚੰਬੜ ਗਿਆ, ਚੰਬੜ ਗਿਆ।
ਚੁੰਬਕ ਚੁੰਬੜ ਗਿਆ ਮੇਰੇ ਵੀਰੋ, ਸਿਰਾ ਲਾ ਗਿਆ। ਸ਼ਾਜੀ ਦੀ ਰੇਡ ਪੈ ਗਈ ਹੈ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ। ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਸਿਰੇ ਦਾ ਫਾਈਨਲ ਹੈ, ਸ਼ਹਿਜ਼ਾਦ ਦੀ ਰੇਡ, ਸ਼ੀਲੂ ਤੇ ਗੁਰਵਿੰਦਰ ਤਿਆਰ ਨੇ। ਆਓ ਵੇਖਦਾ ਵੀ ਸ਼ਾਜੀ ਇਸ ਵੇਲੇ ਤਗੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੈ।
ਉਧਰ ਬੇਅੰਤ ਰੂਮੀ ਤੇ ਸਾਡਾ ਵੀਰ ਕਾਲੂ ਢੁੱਡੀ ਕੇ ਤੇ ਮਾਨਾ ਰੂਮੀ ਜੀ ਕਹਿੰਦੇ ਖੀਰਾ ਵਾਲੀਏ ਬੁਲਟ ਦੀਆਂ ਰੇਡਾਂ ਦਾ ਵੱਡੇ ਪੱਧਰ ਤੇ ਵੱਡਾ ਸਨਮਾਨ। ਆਹ ਮੁੰਡੇ ਨੂੰ ਲੱਗਦਾ ਵੀ ਅੱਜ ਦੇ ਮੇਲੇ ਦਾ ਟਾਵਾਂ ਜੱਫਾ ਲੱਗਾ, ਅੱਜ ਦੇ ਮੇਲੇ ਦਾ ਟਾਵਾਂ ਜੱਫਾ ਲੱਗਾ। ਬੂਰੀਆ ਸੀਸਰ ਖੇਡਦਾ ਸ਼ਾਹਕੋਟ ਦੀ ਖੇਡ ਕਲੱਬ ਲਈ ਮੇਰੇ ਮਿੱਤਰੋ, ਸੰਦੀਪ ਸੰਧੂ ਨੰਗਲਮੀਆਂ ਦੀ ਵੱਡੀ ਖੇਡ ਕਲੱਬ ਹੈ। ਅੱਜ ਵੀ ਕਹਿੰਦੇ ਮੁੰਡਾ ਸਿਰਾ ਲਾਈ ਤੁਰਿਆ ਆਉਂਦਾ, ਅੱਜ ਵੀ ਸਿਰਾ ਲਾਈ ਆਉਂਦਾ।
ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੈਫਰੀ ਡਿਸੀਜਨ ਹੈ, ਹੋਲਡ ਵਾਲਾ ਨੰਬਰ ਰੈਫਰੀ ਡਿਸੀਜਨ ਹੈ। ਆਓ ਸਾਹਮਣੇ ਇਸ ਵੇਲੇ ਚਿੱਤਪਾਲ ਚਿੱਟੀ ਵਾਲਾ ਹੈ, ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਿੱਤਪਾਲ ਦੀ ਰੇਡ ਹੈ, ਗੁਰਵਿੰਦਰ ਘਾਂਗੇ ਵਾਲਾ, ਸ਼ੀਲੂ ਸ਼ੀਲੂ ਬਾਹੂ ਬਾਹੂ, ਟੱਕਰ ਸਿਰੇ ਦੀ। ਜਿੰਨੇ ਵੀ ਕਮਾਲਪੁਰੇ ਆਏ ਆ, ਦਿਲ ਇਹਨਾਂ ਦੇ ਕੇਲੂ। ਅੱਜ ਖੌਰੂ ਪਾਈ ਜਾਂਦਾ
ਆਓ ਹਰਿਆਣੇ ਵਾਲਾ ਸ਼ੀਲੂ, ਸ਼ੀਲੂ, ਸ਼ੀਲੂ ਮੇਰੇ ਮਿੱਤਰੋ।
ਮਨੀਸ਼ ਵੀ ਆਇਆ ਹੋਇਆ, ਕਹਿੰਦੇ ਮਨੀਸ਼ ਵੀ ਆਇਆ ਹੋਇਆ ਹੈ।
ਮਨੀਸ਼ ਵੀ ਆਇਆ ਤੇ ਨਾਥ ਕਹਿੰਦੇ ਝੁੱਕ ਕੇ ਧਰਤੀ ਨਾਲ ਲੱਗ ਗਿਆ ਵੀ ਫਰਿਆਦ ਕਿਆਂ ਦੇ ਵਿੱਚੋਂ ਕੋਈ ਮੇਰੀਆਂ ਲੱਤਾਂ ਨੂੰ ਨਾ ਲੱਗ ਜਾਵੇ। ਉਧਰ ਡੀਟੀਓ ਕੰਧ ਹੈ, ਨਾਲ ਚਾਰ ਨੇ, ਨਾਥ ਦੀ ਪਾਈ ਰੇਡ ਹੈ। ਮੇਲਾ ਕਮਾਲਪੁਰੇ ਦਾ, ਟੱਕਰ ਟੱਕਰ ਕਹਿੰਦੇ ਮਾਝੇ ਦੇ ਮਝੈਲ ਨਾਲ, ਟੱਕਰ ਬਾਪੂ ਕਪੂਰ ਸਿੰਘ ਦੇ ਪੋਤੇ ਨਾਲ। ਸਰਾ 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 ਸਰਾ।
ਬੱਲੇ ਬੱਲੇ ਬੱਲੇ, ਏ ਏ ਏ, ਆ ਚੱਕ ਪੈਂਦੀ ਧੱਕ, ਆ ਚੱਕ ਪੈਂਦੀ ਧੱਕ, ਕਮਾਲਪੁਰਾ ਪਿਆ ਨੱਚ।
ਹਾਂ ਹਾਂ, ਇੱਕ ਗੱਲ ਮੈਂ ਤਾਂ ਹੋਰ ਵੇ ਨਾ, ਮੁੱਕੀ ਵਰਦੀ ਵੇਖੋ ਯਾਰ, ਮੁੱਕੀ ਵਰਦੀ।
ਲੁਧਿਆਣੇ ਤਾਈਂ ਕਹਿੰਦੇ ਸੁਣਦੇ ਲਲਕਾਰੇ ਆ, ਕਮਾਲਪੁਰੇ ਪੁੱਜੇ ਅੱਜ ਸਾਰੇ ਸਤਾਰੇ ਆ।
ਇੱਕ ਗੱਲ ਇਹ ਪੱਕੀ ਆ, ਜੇ ਨਾਥ ਨੇ ਥਾਪਾ ਮਾਰਿਆ ਤੇ ਅੱਕੇ ਨੇ ਮਾਰਿਆ, ਅੱਕੇ ਨੇ ਮਾਰਿਆ, ਸਿਰਾ ਲੱਗਾ ਪਿਆ।
ਮੈਚ ਫਸਿਆ ਪਿਆ ਮੇਰੇ ਵੀਰੋ, ਐਨ ਮੈਚ ਐਨ ਸਿਰਾ ਲੱਗਿਆ ਪਿਆ, ਬੱਲੇ ਬੱਲੇ ਹੋਈ ਹੈ ਐਨ। ਇੰਦਰਪਾਲ ਜੀ ਆਇਓ ਯਾਰਾ, ਇੰਦਰਪਾਲ ਜੀ ਕਮਾਲਪੁਰਾ ਆਉਣਗੇ ਮੈਦਾਨ ਦੇ ਵਿੱਚ। ਬਹੁਤ ਵੱਡੀ ਮਿਹਨਤ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਇੰਦਰਪਾਲ ਜੀ ਕਰ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਹੱਥ ਜੋੜ ਕੇ ਫਤਿਹ ਬੁਲਾ ਕੇ ਸਾਰੀ ਸੰਗਤ ਦਾ ਧੰਨਵਾਦ ਕਰ ਦਿਓ। ਇੰਦਰਪਾਲ ਕਮਾਲਪੁਰਾ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ। ਸਾਹਮਣੇ ਬੁਲਟ ਦੀ ਰੇਡ, ਕਰੀ ਗੱਲ ਬੂਟੇ ਬਾਈ।
ਇਹ ਬੁਲਟ ਦੇ ਛੀਲੂ ਮੇਰੇ ਮਿੱਤਰੋ, ਟੱਕਰ ਆਵੀ ਦਾ ਕਹਿੰਦੇ ਕੋਈ ਮੁੱਲ ਨਹੀਂ ਮੇਰੇ ਮਿੱਤਰੋ, ਆਹ ਟੱਕਰ ਦਾ ਵੀ ਕੋਈ ਮੁੱਲ ਨਹੀਂ। ਆਹ ਬੁਲਟ, ਆਹ ਬੁਲਟ ਛੀਲੂ, ਆ ਕਬੱਡੀਆਂ ਟਰੈਕਟਰ ਤੇ ਪਾਉਣਗੀਆਂ,
ਸਿਰਾ ਸਿਰਾ ਓ ਕਮਾਲਪੁਰੇ ਵਾਲਾ ਨਜ਼ਾਰਾ ਆਉਂਦਾ ਕਿ ਨਹੀਂ?
ਆ ਰੇਡਾਂ ਹਾਲੈਂਡ ਦੀ ਸਲਫ ਮਰਾਉਣਗੀਆਂ, ਆ ਰੇਡਾਂ ਅੱਤ ਕਰਾਉਣਗੀਆਂ, ਆ ਜੱਫੇ ਆ ਰੇਡਾਂ ਅੱਤ ਕਰਾਉਣਗੀਆਂ। ਉਧਰ ਕਹਿੰਦੇ ਸੀਸਰ ਵਾਲਾ ਇਹ ਵੀ ਸਿਰਾ ਲਾਈ ਆਉਂਦਾ। ਔਰ ਢੇਰੀਆਂ ਤੇ ਖੜ ਜਾਣਾ, ਜਿਨ੍ਹਾਂ ਨੇ ਟਰੈਕਟਰ ਦੀ ਸੀਟ ਤੇ ਬਹਿਣਾ ਉਹ ਢੇਰੀਆਂ ਤੇ ਖੜਨਗੇ ਕਿ ਢੇਰੀਆਂ ਤੇ ਆ ਕੇ ਅਮਨ ਅੜਨਗੇ। ਤੇ ਕਰੀ ਗੱਲ ਸੁਣਿਆ
ਲਓ ਸ਼ਾਜੀ ਦੀ ਇਸ ਵੇਲੇ ਕਬੱਡੀ ਪੈ ਗਈ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਕਿਤੇ ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ। ਗੱਲਾਂ ਸੱਚੀਆਂ ਆਖਦਾ ਏ ਲੋਪੋ ਪਿੰਡ ਵਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸਕਾਲਾ। ਇਹਨਾਂ ਦੇ ਵੱਡੇ ਨਾਂ ਨੇ, ਇਹ ਵੱਡੇ ਬ੍ਰਾਂਡ ਨੇ। ਸਾਹਮਣੇ ਵੇਖਦਾ ਵੀ ਇਸ ਵੇਲੇ ਸ਼ਾਜੀ ਤਕੜਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ, ਸ਼ਕਰਪੁਰ ਦੇ ਲਈ ਨੰਬਰ ਦਾ ਵਾਧਾ ਕਰਦਾ ਹੈ। ਬੂਰੀਏ ਦੀ ਰੇਡ ਪੈ ਰਹੀ ਹੈ।
ਓਏ ਬੂਰੀਏ ਦੀ ਰੇਡ ਪੈ ਰਹੀ ਆ ਤੇ ਆ ਮੈਨੂੰ ਲੱਗਦਾ ਜੇਤੂ ਰਥ ਚੱਲ ਪਿਆ ਮਾਨਾ ਜੀ, ਜੇਤੂ ਰਥ ਢੇਰੀਆਂ ਤੋਂ ਤੁਰਨ ਲੱਗ ਪਿਆ ਜੇਤੂ ਰਥ। ਆਓ ਸਾਹਮਣੇ ਮੇਰੇ ਮਿੱਤਰੋ, ਭੂਰੀਆ ਸੀਸਰ, ਭੂਰੀਆ ਸੀਸਰ, ਗੂੰਜਦੇ ਗੱਬਰ ਦੇ ਸਪੀਕਰ, ਇਧਰ ਭੂਰੀਆ ਸੀਸਰ, ਕਮਾਲਪੁਰ ਦੇ ਗੱਬਰ ਦੇ ਸਪੀਕਰ। ਆਓ ਸਾਹਮਣੇ ਮੇਰੇ ਮਿੱਤਰੋ, ਸਿਰੇ ਦਾ ਮੇਲਾ, ਫਰਿਆਦ ਤਿਆਰ, ਫਰਿਆਦ, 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 ਫੱਟੇ ਚੱਕ, ਫੱਟੇ ਚੱਕ, ਫੱਟੇ ਚੱਕ।
ਟੱਕਰ ਟੱਕਰ ਟੱਕਰ, ਬੁਰੀਆ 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 ਹੋਈ ਪਈ ਹੈ। ਆਹ ਭੂਰੀਆ ਕੋਈ ਬੂਰੀਆ ਕਹਿੰਦਾ, ਆਹ ਸਿਰਾ ਲਾਈ ਜਾਂਦਾ। ਸਾਹਮਣੇ ਕਬੱਡੀ ਹੈ, ਸ਼ਾਜੀ ਪਾਈ ਜਾਂਦਾ। ਕਮਾਲਪੁਰੇ ਜਿੰਨੇ ਵੀ ਆਏ ਐ, ਸਾਰਿਆਂ ਨੂੰ ਨਜ਼ਾਰਾ ਆਈ ਜਾਂਦਾ। ਆਹ ਸਾਹਮਣੇ ਕਬੱਡੀ ਹੈ, ਸ਼ਾਜੀ ਪਾਈ ਜਾਂਦਾ। ਜੇ jogewala ਜਿੱਤਦੀ ਹੈ, ਸੁਰਿੰਦਰ ਸਿੰਘ ਮਾਣਕ, ਸੱਤਾ ਮਠੱਡਾ ਤੇ ਲਾਲਾ ਬਿਲਗੇ ਵਾਲਾ ਕਹਿੰਦਾ 51,000 ਸਪੈਸ਼ਲ ਹੈ ਸਾਡੇ ਵੱਲੋਂ।
ਆਓ 51,000 ਸੁਰਿੰਦਰ ਮਾਨਕ, ਵੱਡਾ ਭਰਾ ਸਾਡਾ ਮੇਰੇ ਮਿੱਤਰੋ। jogewala Gagan ਮਾਨ ਹੈ ਜਿਹੜੀ ਟੀਮ ਦਾ। ਉਧਰ jogewala Gagan ਤੁਰ ਪਿਆ। ਨੰਬਰ ਵੀ ਅੱਧੇ ਕੁ ਦਾ ਫਰਕ ਹੈ ਮੇਰੇ ਮਿੱਤਰੋ, ਨੰਬਰ ਵੀ ਅੱਧੇ ਕੁ ਦਾ ਫਰਕ ਹੈ। ਮੇਲਾ ਕਮਾਲਪੁਰੇ ਦਾ ਐਨ ਚਾਰ ਚੁਫੇਰਾ ਦਰਸ਼ਕਾਂ ਨਾਲ ਭਰਿਆ ਹੋਇਆ। jogewala Gagan ਪਾਉਂਦਾ ਕਲਹਿਰੀ ਮੋਰ ਬਣ ਕੇ ਰੇਡਾਂ ਮੇਰੇ ਮਿੱਤਰੋ। ਕੁਲਵੰਤ ਕਾਹਲੋਂ ਦਾ ਚੰਡਿਆ ਹੋਇਆ। ਉਧਰ ਕਹਿੰਦੇ ਖੇਡ ਮੈਦਾਨ ਵਿੱਚ ਕੁਲਵੰਤ ਸਿੰਘ ਜੀ ਚੋਹਲਾ ਸਾਹਿਬ ਪੁੱਜੇ ਹੋਏ ਆ, ਸਤਿਕਾਰ ਕਰਦੇ ਅੰਕਲ ਜੀ ਦਾ। ਅਗਲੀ ਰੇਡ ਫੇਰ ਸ਼ਹਿਜ਼ਾਦ।
ਸ਼ਾਜੀ ਆ ਗਿਆ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਦੇ ਲਈ ਸ਼ਾਜੀ ਆ ਗਿਆ। ਐਨ ਸਿਰੇ ਦੀ ਟੱਕਰ ਹੈ ਮੇਰੇ ਵੀਰੋ। ਖੇਡਣੀ ਹੋਵੇ ਕਬੱਡੀ ਦੁੱਧ ਡਹਿਰੀਏ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ, ਨਿੱਘ ਰਜਾਈ ਦਾ, ਨਿੱਘ ਰਜਾਈ ਦਾ। ਆਹ ਨੌਜਵਾਨ ਸ਼ਹਿਜ਼ਾਦ ਹੈ, ਇਹਨੇ ਮਿਹਨਤ ਕੀਤੀ ਹੈ, ਅੱਜ ਦੁਨੀਆ ਦੇ ਵਿੱਚ ਨਾਮ ਹੈ। ਉਧਰ ਸ਼ੀਲੂ ਤਿਆਰ ਹੈ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਤੇ ਸ਼ਾਜੀ। ਟੱਕਰ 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 ਟੱਕਰ, ਚੱਲ ਗਿਆ ਚੱਕਰ, ਟੱਕਰ ਚੱਲ ਗਿਆ ਚੱਕਰ, ਟੱਕਰ ਚੱਲ ਗਿਆ ਚੱਕਰ।
ਆ ਮੇਲਾ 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 ਨਚਾਤਾ।
ਆ ਸਰਾ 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 ਸਰਾ।
ਬਾਹਰ ਬਾਹਰ ਭੰਗੜੇ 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 ਪਵਾਤੇ ਮੁੰਡੇ ਨੇ, ਆ ਭੰਗੜੇ ਪਵਾਤੇ ਮੁੰਡੇ ਨੇ। ਇੱਧਰ ਵੇਖਿਓ ਯਾਰਾ, ਬੂਰੀਆ ਸੀਸਰ ਆ ਦੁਨੀਆ 'ਚ ਭੰਗੜੇ ਪਵਾਤੇ ਗੁਰਵਿੰਦਰ ਘਾਂਗੇ ਦੇ ਜੱਫੇ ਨੇ ਮੇਰੇ ਮਿੱਤਰੋ। ਬਿੱਲੇ ਗਿੱਲ ਦੀਨੇ ਵਾਲੀਏ ਨੇ ਕਹਿੰਦੇ ਮਾਨ ਬਖਸ਼ਿਆ ਕੈਰੋਂ ਦੇ ਮੇਲੇ ਤੇ 5 ਲੱਖ ਰੁਪਇਆ ਦਿੱਤਾ ਮੇਰੇ ਮਿੱਤਰੋ। ਇਹ ਵੱਡਾ ਮਾਨ ਹੈ, ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਸਨਮਾਨ ਹੋਣਗੇ। ਆ ਬੋਰੀਆ ਸੀਸਰ
ਬੋਰੀਆ ਗਰਾਊਂਡ ਕਲੀਅਰ। ਆ ਮੈਚ ਰੋਕ ਲਈ ਬਾਈ, ਗਰਾਊਂਡ ਕਲੀਅਰ। ਆ ਬਾਹਰ ਚਲੋ ਵੀਰ, ਬਾਹਰ ਪਲੀਜ਼, ਬਾਹਰ ਬਾਹਰ ਚਲੋ ਭਰਾ ਬਣ ਕੇ।
ਬਾਹਰ ਬਾਹਰ। ਨੰਬਰ ਕਿੰਨੇ ਕਿੰਨੇ ਅਮਨ ਵੇਖ ਯਾਰਾ ਸਕਰੀਨ ਦੇ ਉੱਪਰ।
ਗੱਲ ਮੈਨੂੰ ਨੇੜ ਤੇੜੀ ਲੱਗਦੀ ਹੈ ਬਾਈ, ਗੱਲ ਨੇੜ ਤੇੜੀ ਲੱਗਦੀ ਹੈ। 12-14 ਦਾ ਅੰਕੜਾ ਚੱਲ ਰਿਹਾ, 12.5 14 ਦਾ, ਐਨ ਗੱਲ ਨੇੜ ਤੇੜੀ ਹੈ। ਚਿੱਤਪਾਲ ਦੀ ਰੇਡ ਬੂਟੇ ਬਾਈ।
ਆਓ ਚਿੱਤਪਾਲ ਚਿੱਟੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ। ਇੱਕ ਜੱਫੇ ਦਾ ਫਰਕ ਹੈ ਸਾਰਾ, ਇੱਕ ਜੱਫੇ ਦਾ ਫਰਕ ਹੈ ਸਾਰਾ।
ਚੇਤਾ, ਚੇਤਾ, ਚਿੱਤਪਾਲ ਸ਼ੀਲੂ, ਚਿੱਤਪਾਲ ਸ਼ੀਲੂ, ਚਿੱਤਪਾਲ ਤੇ ਸ਼ੀਲੂ, ਚਿੱਟੀ, ਚਿੱਟੀ।
ਇਹ ਜੱਗੇ ਦਾ ਵੀਰ ਹੈ ਚਿੱਤਪਾਲ, ਰਤਨ ਸਿੰਘ ਰੱਤੀ ਦਾ ਪੁੱਤਰ, ਤਗੜਾ ਨੰਬਰ ਜੋੜ ਗਿਆ। ਅਗਲੀ ਰੇਡ, ਨਾਥ ਆ ਗਿਆ। Ground clear, ground clear, ground clear. ਪਾਣੀ ਨਾ ਲਾਓ ਕੋਈ ਵੀ ਪਲੇਅਰ। ਸਾਹਮਣੇ ਨਾਥ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਮਾਲਵੇ ਦਾ ਗੱਭਰੂ ਜਵਾਨ ਹੋ ਗਿਆ, ਕੌਡੀ ਦਾ ਸੱਜਰਾ ਤੂਫਾਨ ਹੋ ਗਿਆ। ਆਓ ਸਿੱਖ ਦੌਲਤ ਵਾਲੇ ਕਾਕੇ ਨੇ ਦਿੱਤਾ ਇਹਦਾ ਸਾਥ। ਕਮਾਲਪੁਰੇ ਧੁੰਮਾਂ ਪਾਈ ਜਾਂਦਾ ਛੋਟਾ ਨਾਥ।
ਛੋਟਾ ਨਾਥ ਹੈ। ਉਧਰ 51,000 ਸੁਰਿੰਦਰ ਮਾਨਕੋਰੀ ਕਹਿੰਦੇ ਵੀ ਘਾਂਗੇ ਵਾਲੇ ਗੁਰਵਿੰਦਰ ਨੂੰ ਦੇ ਦਈਏ। ਲੈ ਵੀ ਨੌਜਵਾਨ ਹੈ ਵੱਡਾ ਲਾਲਾ ਬਿਗਲਾ ਜੀ ਸਾਡੇ ਸਤਿਕਾਰਯੋਗ ਨੇ, ਸਾਰਿਆਂ ਦਾ ਧੰਨਵਾਦ। ਮੈਚ ਬਰਾਬਰੀ ਤੇ ਹੋ ਗਿਆ, ਮੈਚ ਬਰਾਬਰੀ ਤੇ ਹੋ ਗਿਆ। ਸ਼ਹਿਜ਼ਾਦ ਵੀ ਵੇਰ ਵੇਰ ਕੇ ਪਾਈ ਜਾਂਦਾ, ਬੁਲਟ ਵੀ ਵੇਰ ਵੇਰ ਕੇ ਪਾਈ ਜਾਂਦਾ ਤੇ ਬੋਰੀਆ ਸੀਸਰ ਉਧਰ ਕਹਿੰਦੇ ਸ਼ੀਲੂ ਤੇ ਗੁਰਵਿੰਦਰ ਅੱਤ ਕਰਾਈ ਜਾਂਦਾ। ਮੇਲਾ ਕਮਾਲਪੁਰੇ ਦਾ, ਸਾਰੀ ਪ੍ਰਬੰਧਕ ਕਮੇਟੀ ਨੂੰ ਵੱਡੀ ਮੁਬਾਰਕਬਾਦ। ਹਲਕਾ ਜਿਹਾ ਟੱਚ ਲਾ ਕੇ ਆ ਆਉਂਦਾ ਸ਼ਹਿਜ਼ਾਦ, ਆ ਆਉਂਦਾ ਸ਼ਹਿਜ਼ਾਦ।
ਲੈ ਵੀ ਬੋਰੀਆ, ਜੇ ਟਰੈਕਟਰ ਹਰਿਆਣੇ ਨੂੰ ਲਿਜਾਣਾ ਤੇ ਫਿਰ ਲਗਾਤਾਰ ਪਾਉਣੀਆਂ ਪੈਣੀਆਂ ਨੇ, ਲਗਾਤਾਰ ਪਾਉਣੀਆਂ ਪੈਣੀਆਂ ਨੇ। ਹਾਂ, ਇਹ ਬੋਰੀਆ ਘਣਗਸ, ਇਸ ਵੇਲੇ ਕਰਮਜੀਤ ਘਣਗਸ ਕਬੱਡੀ ਕਬੱਡੀ ਕਰਦਾ ਹੋਇਆ। ਸੁਪਰ ਫਾਈਨਲ ਕਮਾਲਪੁਰੇ ਦਾ, ਦੁਨੀਆ ਪੱਬਾਂ ਭਾਰ ਹੈ। ਚੋਲੇ ਵਾਲਾ, ਚੋਲੇ ਵਾਲਾ, ਪਰ ਕਹਿੰਦੇ ਬੋਰੀਆ ਸਿਰਾ ਲਾਈ ਜਾਂਦਾ ਹੈ। ਆਓ ਸਿਰਾ ਲਾਈ ਜਾਂਦਾ ਹੈ।
ਬੋਰੀਆ ਕਹਿੰਦੇ ਸਿਰਾ ਲਾਈ ਜਾਂਦਾ, ਇੱਕ ਟਰੈਕਟਰ ਵੀ ਉੱਧਰ ਨੂੰ ਜਾਂਦਾ ਲੱਗਦਾ ਮਾਨਾ ਰੋਮੀ ਦੀ। ਆ ਜਿਵੇਂ ਸੰਧੂ ਭਰਾ ਕਹਿੰਦੇ ਹੁੰਦੇ ਆ, ਆਹ ਤਾਂ ਟਰੈਕਟਰ ਦੇ ਆਲੇ ਦੁਆਲੇ ਗੇੜੇ ਜੇ ਕੱਢ ਆਇਆ, ਆਹ ਤਾਂ ਟਰੈਕਟਰ ਦੇ ਨੇੜੇ ਨੇੜੇ ਗੇੜੇ ਕੱਢ ਆਇਆ। ਆਓ ਸਾਹਮਣੇ ਮੇਰੇ ਮਿੱਤਰੋ, ਸ਼ਹਿਜ਼ਾਦ ਅਲੀ ਫੇਰ ਕਬੱਡੀ ਪਾ ਰਿਹਾ। ਅੱਜ ਦੇ ਮੇਲੇ ਤੇ ਨਹੀਂ, ਪੰਜਾਬ ਦੇ ਹਰੇਕ ਮੇਲੇ ਤੇ ਮੁੰਡਾ ਨਿੱਤ ਹੀ ਸਿਰਾ ਲਾਉਂਦਾ ਹੈ, ਮੁੰਡਾ ਨਿੱਤ ਹੀ ਸਿਰਾ ਲਾਉਂਦਾ ਹੈ। ਆਓ ਸੀਸਰ ਵਾਲਿਆ, ਆਓ ਸੀਸਰ ਵਾਲਿਆ, ਜਿਹੜਾ ਕੱਲਾ ਪਾ ਜਾਊਗਾ ਉਹ ਸਿਰਾ ਲਾ ਜਾਊਗਾ। ਕਮਾਲਪੁਰ ਵਿੱਚ ਉਹੀ ਰੇਡਰ ਬੈਸਟ ਕਹਾ ਜਾਊਗਾ।
ਜਿਹੜਾ ਕੱਲਾ ਪਾ ਜਾਊਗਾ ਉਹ ਸਿਰਾ ਲਾ ਜਾਊਗਾ, ਉਹੀ ਕਮਾਲਪੁਰੇ ਦੇ ਵਿੱਚੋਂ ਬੈਸਟ ਆ ਜਾਊਗਾ, ਧੁੰਮਾਂ ਪਾ ਜਾਊਗਾ, ਨਾਂ ਜੱਗ 'ਚ ਬਣਾ ਜਾਊਗਾ। ਆਓ ਬੋਰੀਆ ਕਬੱਡੀ ਕਬੱਡੀ ਕਰਦਾ ਹੋਇਆ ਹੈ। ਸ਼ਾਹਕੋਟ ਦੀ ਟੀਮ ਦਾ ਖਿਡਾਰੀ ਹੈ। ਬਾਜਵਾ ਦੇ ਇੰਦਰਪਾਲ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ, ਸੁੱਖੀ ਬੈਂਸ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ। ਪਈ ਹੋ ਰੇਡ, ਆਓ ਟੱਕਰ ਸਿਰੇ ਦੀ। ਆਹ ਹੈ ਚੋਲੇ ਵਾਲਾ, ਆਹ ਹੈ ਚੋਲੇ ਵਾਲਾ, ਆਹ ਹੈ ਚੋਲੇ ਵਾਲਾ।
ਆਏ ਚੋਲੇ ਵਾਲਾ, ਜੱਫਾ ਜ਼ੋਰ ਦਾ ਨਾ ਕਿ ਓਹਲੇ ਵਾਲਾ। ਓਏ ਜੱਫਾ ਜ਼ੋਰ ਦਾ ਨਾ ਕਿ ਓਹਲੇ ਵਾਲਾ। ਆ ਅਮਨ ਕਹਿੰਦਾ ਵੀ ਅਰਸ਼ ਹੈ ਚੋਲੇ ਵਾਲਾ। ਉਧਰ ਸ਼ੀਰੇ ਮੱਲੇ ਦਾ ਮਾਨਾ ਰੂਮੀ ਜੀ ਕਹਿੰਦਾ ਧੰਨਵਾਦ ਕਰਦੇ ਨੇ।
ਸ਼ੀਰੇ ਮੱਲੇ ਦਾ ਬੰਦੇ ਝੱਲੇ ਦਾ ਕੰਮ ਉੱਥੇ ਸਾਂਭੀ ਬੈਠਾ ਮੇਰੇ ਵੀਰੋ, 10 ਬੰਦਿਆਂ ਦਾ ਸ਼ੀਰਾ ਮੱਲੇ ਵਾਲਾ। ਧੰਨਵਾਦ ਆ ਮਨ ਸ਼ਦਾਈ ਬੰਦਾ ਹੈ, ਉਹ ਤੇ ਸ਼ਰੇਆਮ ਹੀ ਕਹਿ ਦਿੰਦਾ ਹੁੰਦਾ ਹੈ ਵੀ ਪੈਸੇ ਲਾਉਣੇ ਆ, ਨਾ ਬੁਲਾਉਣਾ ਹੈ, ਨਾ ਬਣਾਉਣਾ ਹੈ। ਇਹ ਵੀ ਦਿਲ ਦੀ ਗੱਲ ਹੈ ਜਿਹੜੀ ਸੱਚੀ ਕਹਿ ਦੇਵੇ।
ਤੇ ਸਕਰੀਨ ਬੋਰਡ ਤੇ ਝਾਤ ਵੱਜਦੀ ਆ 15.5 ਤੇ 16, 15.5 ਤੇ 16।
ਕਲੀਅਰ ਕਰਾਈਏ ਜੀ ਜਲਦੀ ਨਾਲ, ਲਾਈਨ ਛੱਡ ਦਿਓ ਭਰਾ ਬਣ ਕੇ ਲਾਈਨ।
ਲਾਈਨ ਲਾਈਨ ਛੱਡ ਦਿਓ।
ਸਾਨਾਂ ਦੀਆਂ ਟੱਕਰਾਂ ਨੂੰ ਦੇਖਣਾ ਤੇ ਬਹਿ ਜਾਓ ਫਿਰ ਲਾਈਨ ਛੱਡ ਕੇ।
ਮੈਚ ਕਾਹਦਾ ਹੈ? ਨੰਗੀਆਂ ਤਾਰਾਂ ਨੂੰ ਹੱਥ ਪੈਂਦੇ ਆ। ਭਰਾ ਬਣ ਕੇ ਲਾਈਨਾਂ ਛੱਡ ਦਿਓ ਤੇ ਬਹੁਤ ਧੰਨਵਾਦ ਹੈ। ਲੈਣਾ ਛੱਡ
ਮੈਚ ਕਾਹਦਾ, ਇਹ ਤਾਂ ਜੰਗ ਹੀ ਹੈ, ਅੱਤ ਨਹੀਂ ਸਿਰਾ ਨਹੀਂ, ਇਹ ਤਾਂ ਬੰਬੀ ਹੈ। ਮੈਚ ਕਾਹਦਾ, ਕਹਿੰਦੇ ਜੰਗ ਹੀ ਹੈ, ਅੱਤ ਨਹੀਂ ਸਿਰਾ ਨਹੀਂ, ਇਹ ਤਾਂ ਬੰਬੀ ਹੈ। ਐਨ ਸਿਰੇ ਦੀ ਟੱਕਰ ਹੈ, ਜਲਦੀ ਨਾਲ ਕਲੀਅਰ ਕਰ ਦਈਏ ਜੀ।
ਬੰਬ ਹੀ ਹੈ। ਜਲਦੀ ਨਾ ਜਲਦੀ ਨਾ, ਕਮਾਲਪੁਰੇ ਵਿੱਚ ਭਰੇ ਸਾਰੇ ਰੰਗ ਹੀ ਹੈ। ਅੱਜ ਸਾਰਾ ਕੁਝ ਹੀ ਵੇਖਣ ਨੂੰ ਮਿਲ ਗਿਆ ਹੈ। 16 ਕੁ ਟੀਮਾਂ ਦੇ ਵਿੱਚ ਸਾਰੇ ਮੱਲ ਵੱਡੇ ਵਧੀਆ ਆਏ ਆ ਤੇ ਮੇਰੇ ਬਾਜਾਂ ਵਾਲੇ ਮਾਹੀ ਦੀ ਅਪਾਰ ਕਿਰਪਾ ਦੇ ਨਾਲ ਬਿਨ ਵਿਘਨ ਸੰਪੂਰਨ ਹੁੰਦਾ ਜਾ ਰਿਹਾ। ਅੱਜ ਦਾ ਇਹ ਸ਼ਾਨਦਾਰ ਕਬੱਡੀ ਕੱਪ ਹੈ। ਦੇਣ ਨਹੀਂ ਦੇ ਸਕਦੇ ਬੱਚਿਆਂ ਵਾਲੇ, ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ।
ਹਾਂਜੀ ਡੈਨੀ ਜੀ, ਨੰਬਰ ਹੋਲਡ ਹੈ, ਨੰਬਰ ਹੋਲਡ ਹੈ। ਬਿੱਲਾ ਜੀ ਕਲੀਅਰ ਕਰ ਲਿਓ, ਕਲੀਅਰ ਕਰੋ ਭਰਾ ਬਣ ਕੇ, ਬਾਅਦ ਵਿੱਚ ਕੋਈ ਰੌਲਾ ਨਾ ਪੈ ਜਾਵੇ। ਕਰਾਈਏ ਜੀ, ਕਰਾਈਏ ਮੈਚ ਸ਼ੁਰੂ,
ਬਿੱਲਿਆ ਭੱਜ ਕੇ ਆ ਜਾ ਇੱਧਰ, ਵੇਖ ਲੈ ਨੰਬਰ ਸੋਹਣਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕਰਾਈਏ ਜੀ, ਕਰਾਈਏ ਮੈਚ ਸ਼ੁਰੂ ਜਲਦੀ ਨਾਲ।
ਜਦੋਂ ਮਾੜੇ ਮੋਟੇ ਰੌਲੇ ਰੱਪੇ ਦੰਦਾ ਅੜਦਾ ਹੋਰ ਸਵਾਦ ਆਉਂਦਾ, ਹੋਰ ਸਵਾਦ ਆਉਂਦਾ।
Ground clear, ground clear. ਲਾਓ ਸ਼ਾਹ ਜੀ ਦੀ ਰੇਡ, ਬੂਟੇ ਬਾਈ ਆਇਆ ਉੱਥੇ ਹੀ।
ਆਓ ਸਾਹਮਣੇ ਅੜਦਾ ਜੋ ਦੰਦਾ ਅੱਜ ਅੜ ਲੈਣ ਦੇ, ਆ ਗੁੱਡੀ ਸਿਖਰਾਂ ਦੀ ਚੜ੍ਹਦੀ ਤੇ ਮੁੰਡਿਆਂ ਦੀ ਚੜ੍ਹ ਲੈਣ ਦੇ। ਆਓ ਸਾਹਮਣੇ ਦੰਦੇ ਅੜ ਗਏ ਆ, ਕੁਝ ਨੰਬਰ ਦਾ ਚੱਕਰ ਆ, ਪਰ ਫੇਰ ਮੈਚ ਦੀ ਸ਼ੁਰੂਆਤ ਹੋਈ ਆ। ਏ ਕੜਾਂਗੇ ਵਾਲਾ, ਕੜਾਂਗੇ ਵਾਲਾ, ਕੜਾਂਗੇ ਵਾਲਾ,
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਸਰਾ ਸਰਾ ਕਮਾਲਪੁਰੇ ਭੰਗੜਾ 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 ਭੰਗੜਾ
ਬਾਹਰ ਬਾਹਰ ਭੰਗੜਾ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਂਹਦੀ ਖੜ ਖੜ ਕੇ।
ਪੈਂਦਾ ਉਮਰੀਆਣੇ ਦਾ ਬੂਟਾ ਵੀ ਗੱਲਾਂ ਸੁਣਾਈ ਜਾਂਦਾ ਕੋਕੇ ਜੜ ਜੜ ਕੇ। ਆਓ ਸਾਹਮਣੇ ਬੁਰੀਏ ਦੀ ਰੇਡ ਪੈ ਗਈ ਮਿੱਤਰੋ।
ਬੁਰੀਏ ਦੀ ਰੇਡ ਪੈ ਗਈ, ਅਰਸ਼ ਫੇਰ ਲੱਗੀ ਏ, ਅਰਸ਼ ਫੇਰ ਲੱਗੀ ਏ। ਆਓ ਸਾਹਮਣੇ ਮੇਰੇ ਮਿੱਤਰੋ, ਇਹ ਸ਼ਕਰਪੁਰ, ਸ਼ਕਰਪੁਰ, ਫਰਿਆਦ, ਸਦੀਕ, ਮਲੂਕ। ਆਓ ਕਹਿੰਦੇ ਨੌਜਵਾਨ ਟੱਚ ਲਾ ਕੇ, ਆ ਕਹਿੰਦੇ ਸ਼ਾਹ ਕੋਟੀਆਂ ਦਾ ਚਹੇਤਾ ਸਿਰਾ ਲਾ ਗਿਆ।
ਲਓ ਸ਼ਾਹ ਜੀ ਫੇਰ ਆ ਗਿਆ, ਸ਼ਾਹ ਜੀ ਫੇਰ ਆ ਗਿਆ, ਸ਼ਾਹ ਜੀ ਫੇਰ ਆ ਗਿਆ। ਆਓ ਪਈ ਹੋ ਰੇਡ ਸ਼ੀਲੂ ਕਾਂਗੇ ਵਾਲੇ, ਨੈਲਾ ਬਘਿਆੜ, ਨੈਲਾ ਬਘਿਆੜ, ਨੈਲਾ ਬਘਿਆੜ, ਨੈਲਾ ਬਘਿਆੜ, ਨੈਲਾ
ਬਘਿਆੜ। ਜੋਗੇ ਵਾਲੀਏ ਕੁਲਵੰਤ ਦਾ ਚੰਡਿਆ, ਹਰ ਸਰਪੰਚ ਨੇ ਗੱਡੀ ਦਿੱਤੀ ਆ, ਹਰ ਸਰਪੰਚ ਨੇ ਗੱਡੀ ਦਿੱਤੀ ਆ। ਮੈਨੂੰ ਲੱਗਦਾ ਉਹ ਸਾਰਾ ਕੁਝ ਜੋਗੇ ਵਾਲੇ ਨੂੰ ਜਾਂਦਾ ਦੀਂਹਦਾ ਲੱਗਦਾ।
ਨਾਥ।
ਪਰੇ ਨੂੰ ਹੋ ਜਾਓ ਮੇਰੇ ਮਿੱਤਰੋ, ਅੱਜ ਕਮਾਲਪੁਰੇ 'ਚ ਵਾਕਿਆ ਹੀ ਦੁੱਕੀ ਕਮਾਲ ਹੋ ਗਈ ਹੈ।
ਕਮਾਲ ਦੀ ਗੱਲ ਹੋ ਗਈ ਹੈ, ਕਮਾਲਪੁਰੇ ਕਮਾਲ ਦੀ ਗੱਲ ਹੋ ਗਈ ਹੈ।
ਉਧਰ
ਨੰਬਰ ਨਾਥ ਦਾ।
ਉਹ ਡੀਟੀਓ ਨੇ ਇੱਕ ਜਾਫੀ ਸੀਟ ਤੋਂ ਥੱਲੇ ਤਾਰਤਾ। ਉਹ ਡੀਟੀਓ ਨੇ ਇੱਕ ਜਾਫੀ ਜੱਗਿਆ ਸੀਟ ਤੋਂ ਥੱਲੇ ਲਾਤਾ।
ਆ ਨੰਬਰ ਦਿਲਬਰ ਜੀ ਰੇਡਰ ਦਾ, ਰੇਡਰ ਦਾ ਨੰਬਰ ਨਾਥ ਦਾ ਹੈ।
ਤੇ ਆ ਕੀ ਯਾਰ, ਗਰਾਊਂਡ 'ਚ ਇਕੱਠ ਬਾਹਲਾ ਹੋ ਗਿਆ ਭਾਈ।
ਪਲੀਜ਼ ਬਾਈ ਯਾਰ, ਕਾਹ ਤੋਂ ਆ ਦੇਖੋ, 1, 2, 3 ਕੋਚ, ਉਹ ਭਰਾ ਬਣ ਕੇ ਹੋ ਜਾਓ ਬਾਹਰ।
ਕਾਂਗੇ
ਮਾੜਾ ਮੋਟਾ ਸਿੱਖ ਲੋ ਯਾਰ, ਕਬੱਡੀ ਹੈ।
ਇੱਕ ਟਰੈਕਟਰ ਮੈਨੂੰ ਲੱਗਦਾ ਜਗਰਾਉਂ ਤੋਂ ਇਧਰਲੀ ਸਾਈਡ ਆ ਮੋਗਾ ਤਲਵੰਡੀ ਭਾਈ ਨੂੰ ਤੁਰਿਆ ਜਾਂਦਾ ਦੀਂਹਦਾ।
ਲਓ ਸ਼ਾਹ ਜੀ ਦੀ ਰੇਡ ਪੈ ਗਈ ਮੇਰੇ ਵੀਰੋ। ਸ਼ਾਹ ਜੀ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਜਾਫੀਆਂ ਵਿੱਚੋਂ ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਊ। ਗੱਲ ਸਮੇਂ ਦੀ, ਧਾਵੀ ਦਾ ਬੋਲਿਆ ਹੋਇਆ ਧਾਵਾ। ਟੱਕਰ, ਟੱਕਰ ਕਿਹੜੇ ਗੱਭਰੂ ਨਾਲ ਪੈਂਦੀ ਹੈ, ਟੱਕਰ ਕਿਹੜੇ ਗੱਭਰੂ ਨਾਲ ਪੈਂਦੀ? ਸ਼ੀਲੂ, ਸ਼ੀਲੂ, ਸ਼ੀਲੂ।
ਪਿਆਰ, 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 ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ, ਬਾਹਰੋਂ ਨਾ ਆਓ ਕੋਈ, ਬਾਹਰੋਂ ਕੋਈ ਨਹੀਂ ਹੋਇਆ।
ਬਾਹਰੋਂ ਨਹੀਂ, ਬਾਹਰੋਂ ਨਹੀਂ, ਬਾਹਰੋਂ ਨਹੀਂ, ਪਿਆਰ ਨਾਲ। ਬਾਹਰੋਂ ਨਹੀਂ ਯਾਰ, ਆ ਕਿੱਧਰ ਕੁਛ ਨਹੀਂ ਹੋਇਆ ਯਾਰ।
ਕੋਈ ਨਹੀਂ ਹੋਇਆ ਯਾਰ। ਉਹ ਦੱਸੋ ਯਾਰ, ਕੀ ਕਰਨਾ ਗਰਾਊਂਡ 'ਚ ਆ ਕੇ?
ਬਾਹਰ ਬਾਈ, ਬਾਹਰ ਚਲੋ ਯਾਰ, ਬਾਹਰ ਚਲੋ ਯਾਰ, ਕੋਈ ਗੱਲ ਨਹੀਂ।
ਪਲੀਜ਼, ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਕਰੋ ਲੋਟ ਮਾੜਾ ਜਿਹਾ।
ਕੋਈ ਗੱਲ ਨਹੀਂ ਯਾਰ, ਪਿਆਰ ਨਾਲ, ਬਾਹਰੋਂ ਨਹੀਂ ਆ ਕੇ ਯਾਰ, ਕਿਸੇ ਸਾਡੇ ਪਲੇਅਰਾਂ ਦਾ ਕੰਮ ਹੈ।
ਪਲੀਜ਼।
ਇਹ ਸਾਡਾ ਪਰਿਵਾਰ, ਅਸੀਂ ਇਕੱਠੇ ਰਹਿਣਾ ਯਾਰ ਨਿੱਤ।
ਆ ਗਰਾਊਂਡ ਕਲੀਅਰ।
ਪਿਆਰ ਨਾਲ ਯਾਰ, ਇਹ ਸਾਡਾ ਪਰਿਵਾਰ ਆ, ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਹੈ ਯਾਰ, ਕੋਈ ਗੱਲ ਨਹੀਂ।
ਪਲੀਜ਼ ਸ਼ੀਲੂ ਆ ਜਾ ਇੱਧਰ ਯਾਰ।
ਆ ਜਾ ਸ਼ੀਲੂ ਯਾਰ, ਪਿਆਰ ਨਾਲ।
ਸ਼ਾਹ ਜੀ, ਪਿਆਰ ਨਾਲ ਭਰਾ ਬਣ ਕੇ।
ਕੋਈ ਨਹੀਂ ਯਾਰ, ਇਦਾਂ ਨਹੀਂ ਕਰੀਦਾ ਮਾੜਾ ਮੋਟਾ।
ਉਹ ਬਾਈ, ਤੁਸੀਂ ਗਰਾਊਂਡ ਜਾ ਕੇ ਕੀ ਲੈਣਾ?
ਪਿਆਰ ਨਾਲ ਫਰਿਆਦ, ਕੋਈ ਗੱਲ ਨਹੀਂ, ਆਪਣੇ ਹੀ ਆਪਣੇ ਹੀ ਆ, ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਪਿਆਰ ਨਾਲ ਯਾਰ, ਇਦਾਂ ਨਾ।
ਹਾਂ, ਗਰਾਊਂਡ ਕਲੀਅਰ ਆ। ਪੰਜਾਬ ਪੁਲਿਸ ਵਾਲੇ ਕਹਿੰਦੇ ਜਿਹੜਾ ਗਰਾਊਂਡ 'ਤੇ ਦਿਸ ਗਿਆ ਸਾਨੂੰ, ਬਾਅਦ 'ਚ ਨਾ ਆਖਿਓ ਕੋਈ ਕਾਰਵਾਈ ਹੋ ਗਈ।
ਯਾਰ ਨਾ ਤਾਂ ਕਮੇਟੀ ਵਾਲਾ ਕੋਈ ਵਿੱਚ ਆ ਗਰਾਊਂਡ ਦੇ, ਬਾਹਰੋਂ ਦਰਸ਼ਕ ਹੀ ਉੱਠ ਕੇ ਆ ਗਏ। ਵੀਰੇ ਯਾਰ ਪਲੀਜ਼ ਬਾਹਰ ਜਾਓ ਬਾਹਰ ਯਾਰ। ਮਾੜੀ ਮੋਟੀ ਜਦੋਂ ਇਹਦਾ ਮੈਚ ਗਰਮ ਹੋਵੇ, ਮਾੜਾ ਮੋਟਾ ਨੋਕ ਝੋਕ ਹੋ ਜਾਂਦੀ ਹੈ ਸਾਡਾ।
Please ground clear.
ਪਿਆਰ ਨਾਲ, ਕੋਈ ਨਹੀਂ ਸ਼ੀਲੂ ਵੀਰੇ। ਆ ਕਿੱਥੇ ਆ ਸ਼ਹਿਜ਼ਾਦ?
ਕਰਾਈਏ ਜੀ, ਕਰਾਈਏ ਮੈਚ ਸ਼ੁਰੂ, ਮੈਚ ਸ਼ੁਰੂ ਕਰਾਈਏ।
ਸ਼ਹਿਜ਼ਾਦ ਕੋਈ ਨਹੀਂ, ਆਪਣਾ ਵੀਰ ਆ ਯਾਰ। ਤੁਸੀਂ ਬਾਈ ਯਾਰ ਬਾਹਰ ਹੋ ਜਾਓ, ਅਸੀਂ ਆਪੇ ਇਹ ਮਸਲਾ ਸੁਲਝਾ ਲੈਂਦੇ ਆ, ਤੁਸੀਂ ਬਾਹਰ ਜਾਓ।
ਪਲੀਜ਼ ਸਾਈਡ ਤੇ ਹੋ ਜਾਓ, ਸਾਈਡ ਤੇ।
ਯਾਰ ਲੋਕ ਤੁਸੀਂ ਯਾਰ ਖਾਮਖਾ ਬਾਹਰੋਂ ਆ ਕੇ ਗੱਲ ਵਧਾਈ ਜਾਂਦੇ, ਪਲੇਅਰ ਸਾਡੇ ਆਪਣੇ ਆ।
ਓਏ ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ, ਇਹਨਾਂ ਨੂੰ ਬਾਹਰ ਕੱਢੋ ਜਿਹੜੇ ਕੋਲੇ ਜੇ ਖੜੇ ਇਹਨਾਂ ਦੇ।
ਸ਼ਹਿਜ਼ਾਦ ਆ ਯਾਰ ਆ।
ਪਿਆਰ ਨਾਲ।
ਮਲੂਕ
ਇਹਨਾਂ ਦੀ ਜੱਫੀ ਪਾਉਣੀ ਹੈ।
ਪਾ ਜੱਫੀ ਪਾ ਯਾਰ, ਕੰਮ ਨਿਬੇੜੀਏ।
ਪਲੀਜ਼। ਇਹ ਢੇਰੀਆਂ ਸ਼ਾਹ ਜੀ।
ਆ ਢੇਰੀਆਂ ਤੇ।
ਇੱਧਰ ਆ ਜਾਓ ਦੋਨੇ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਆ ਜਾਓ। ਸ਼ੀਲੂ, ਗੁਰਵਿੰਦਰ ਇੱਧਰ ਆ, ਪਿਆਰ ਨਾਲ ਦੋਨੇ ਭਰਾ ਜੱਫੀ ਪਾ ਕੇ ਹੈਂਡ ਸ਼ੇਕ ਕਰਕੇ। ਸ਼ਹਿਜ਼ਾਦ, ਲਓ ਤਾੜੀਆਂ ਮਾਰ ਲਓ, ਭਰਾ ਨੇ ਸਦਾ ਹੀ ਭਰਾ ਰਹਿਣੇ ਆ। ਮੈਚ ਦੇ ਵਿੱਚ ਥੋੜਾ ਘਣਾ ਹੋ ਜਾਂਦਾ ਹੈ। ਪਿਆਰ ਨਾਲ ਲਓ, ਕਰਾਈਏ ਮੈਚ ਸ਼ੁਰੂ।
ਬਾਹਰ ਬਾਹਰ ਵੀਰ ਬਣ ਕੇ ਯਾਰ।
ਸ਼ਾਹ ਜੀ ਕਰਾਈਏ ਮੈਚ ਸ਼ੁਰੂ। ਸ਼ੀਲੂ ਕਰਾਈਏ ਮੈਚ।
ਕੋਈ ਗੱਲ ਨਹੀਂ। ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਵੀਰੇ, ਤੁਸੀਂ ਬਾਹਰ ਚਲੇ ਜਾਓ ਯਾਰ।
ਕਰਾਈਏ ਜੀ ਮੈਚ ਸ਼ੁਰੂ। ਉਹ ਸਮਝਾਉਣ ਵਾਲੇ ਪਾਸੇ ਹੋ ਜਾਓ ਬਾਈ ਬਣ ਕੇ, ਇਕੱਠ ਉਹਨਾਂ ਦਾ ਹੀ ਹੈ।
ਜਿਹੜੇ
ਆ ਰਾਜੀਨਾਮੇ ਵਾਲਿਆਂ ਦਾ ਇਕੱਠ ਬਾਹਲਾ ਹੈ।
ਜਿਹੜੇ ਬਾਹਰੋਂ ਰਾਜੀਨਾਮੇ ਵਾਲੇ ਆਏ ਆ ਭਰਾ ਬਣ ਕੇ, ਉਹ ਬਾਹਰ ਚਲੇ।
ਪਲੀਜ਼ ਬੇਨਤੀ, ਹਾਂ ਹੱਥ ਜੋੜ ਕੇ ਬੇਨਤੀ ਹੈ, ਗਰਾਊਂਡ ਕਲੀਅਰ ਕਰਾਈਏ ਜੀ ਮੈਚ ਸ਼ੁਰੂ।
ਓਏ ਮੈਚ ਵੀ ਥੋੜਾ ਕੁ ਰਹਿ ਗਿਆ ਭਰਾ ਬਣ ਕੇ, ਮੈਚ ਵੀ ਥੋੜਾ ਕੁ ਰਹਿ। ਗੁਰਵਿੰਦਰ ਝੋਟਿਆ ਬਸ।
ਕਰਾਈਏ ਜੀ, ਕਰਾਈਏ ਮੈਚ ਸ਼ੁਰੂ। ਗਰਾਊਂਡ ਕਲੀਅਰ। ਰੇਡ ਕਿਹਦੀ ਹੈ ਜੀ? ਰੇਡ ਲਾਈਏ ਜੀ ਫਰਿਆਦ ਜੀ, ਚੈਨ ਲਾਓ ਭਰਾ ਬਣ ਕੇ, ਚੈਨ ਲਾਈਏ। ਗਰਾਊਂਡ ਕਲੀਅਰ ਬਾਈ ਯਾਰ, ਹੋ ਜਾਓ ਬਾਹਰ, ਹੱਥ ਜੋੜ ਕੇ ਬੇਨਤੀ, ਕਲੀਅਰ ਕਰ ਦਈਏ। ਆ ਵੀ ਗੱਭਰੂਆ ਪਾ ਵੀ ਰੇਡ, ਆ ਵੀ ਗੱਭਰੂਆ ਪਾ ਵੀ ਰੇਡ, ਦਿਖਾ ਸਿਰੇ ਦੀ ਖੇਡ। ਆ ਬੂਰੀਆ ਦੀ ਰੇਡ ਬੂਟੇ ਬਾਈ।
ਆ ਬੂਰੀਆ ਸੀਸਰ।
ਆ ਕਬੱਡੀਆਂ ਦੇ ਫੈਸਲੇ ਹੋ ਜਾਣੇ ਆ ਮੇਰੇ ਮਿੱਤਰੋ, ਆ ਕਬੱਡੀਆਂ ਦੇ ਫੈਸਲੇ ਆ।
ਜਿੱਤਾਂ ਹਾਰਾਂ।
ਟਰੈਕਟਰਾਂ ਦੇ, ਜਿੱਤਾਂ ਹਾਰਾਂ ਦੇ, ਜਿੱਤਾਂ ਹਾਰਾਂ ਦੇ, ਜਿੱਤਾਂ ਹਾਰਾਂ ਦੇ, ਪਰੇ ਨੂੰ ਹੋ ਜਾਓ।
ਜਿੱਤਾਂ ਹਾਰ, ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ। ਕਮਾਲਪੁਰੇ ਜਿੱਤਾਂ ਹਾਰਾਂ ਦੇ ਫੈਸਲੇ। ਅਰਸ਼ ਦੇ ਬੁਰੀਆ, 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 ਟੱਕਰ।
ਓਏ ਆ ਕੀ, ਆ ਕੀ, ਆ ਕੀ?
ਨੰਬਰ ਬੂਰੀਏ ਦਾ, ਨੰਬਰ ਬੂਰੀਏ ਦਾ।
ਓਏ।
ਸਿਰਾ ਹੋ ਗਿਆ ਕਮਾਲਪੁਰੇ, ਸਿਰਾ ਹੋ ਗਿਆ ਕਮਾਲਪੁਰੇ, ਸਿਰਾ ਹੋ ਗਿਆ ਕਮਾਲ।